ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਭ ਦੇ? ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਘੈਂਟ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਸਵੇਰੇ ਸਵੇਰੇ ਨਾ ਮਤਲਬ ਚਾਰ ਵਜੇ ਉੱਠ ਕੇ ਨਾ ਬਿਲਕੁਲ ਵੀ ਨਹੀਂ ਬੈਠੇ ਸੀਗੇ। ਮਤਲਬ ਬਾਅਦ ਚੋਂ ਪਹਿਲਾਂ ਆਪਾਂ ਐਂ ਕਰਦੇ ਸੀ, ਚਾਹ ਪੀਣ ਕੇ ਨਾ ਥੋੜ੍ਹਾ ਜਿਹਾ ਟਾਈਮ ਬੈਠ ਜਾਂਦੇ ਸੀਗੇ, ਤੇ ਅੱਜ ਕੰਮ ਆਪਾਂ ਬਹੁਤ ਜਲਦੀ ਫਿਨਿਸ਼ ਕਰਤਾ ਸੀ। ਮੱਝਾਂ ਕੰਨਿਓ ਦੇਖੋ, ਪੂਰਾ ਓਕੇ ਦੀ ਰਿਪੋਰਟ ਕੰਮ ਕਰਿਆ ਪਿਆ। ਭੈਣਾਂ ਤਾਂ ਬੈਠ ਵੀ ਗਈਆਂ ਰੱਜ ਪੁੱਜ ਕੇ, ਥੱਲੋਂ ਇਹਨਾਂ ਦੇ ਸਫਾਈ ਵਗੈਰਾ ਵੀ ਪੂਰੀ ਵਧੀਆ ਹੋ ਗਈ ਆ, ਤੇ ਆਪਾਂ ਉਧਰ ਵੀ ਕੰਮ ਬਹੁਤ ਜਲਦੀ ਫਿਨਿਸ਼ ਕਰਤਾ ਸੀ। ਸਾਰੇ ਪੋਚੇ ਵਗੈਰਾ ਲਾ ਕੇ ਡਨ ਕਰਤਾ ਸੀਗਾ ਕੰਮ। ਤੇ ਆਪਾਂ ਤੁਹਾਨੂੰ ਟਾਈਮ ਵੀ ਵਿਖਾਵਾਂਗੇ ਵੀ ਕਿੰਨਾ ਹੋਇਆ ਸੀਗਾ। ਤੇ ਵੈਸੇ ਉੱਠਣ ਦੇ ਬਹੁਤ ਫਾਇਦੇ ਨੇਗੇ।
ਜਲਦੀ ਉੱਠਣ ਦੇ।
ਇੱਕ ਤਾਂ ਬਹੁਤ ਗੁੱਡ ਵਾਈਬਸ ਆਉਂਦੀਆਂ ਨੇ ਉਦੋਂ, ਤੇ ਇੱਕ ਬਹੁਤ ਐਨਰਜੀ ਹੁੰਦੀ ਆ ਸੁਬਾਹ ਸੁਬਾਹ। ਤੇ ਜਿਹੜੇ ਵੀਰ ਭਾਈ ਲੱਗੇ ਹੋਏ ਆ ਸਰਕਾਰੀ ਮੁਲਾਜ਼ਮਾਂ, ਕੋਈ ਵਧੀਆ ਜੋਬਸ 'ਤੇ ਲੱਗੇ ਹੋਏ ਆ, ਉਹ ਤਾਂ ਹਾਲੇ ਚਲੋ ਉੱਠਣਗੇ, ਉਹਨਾਂ ਦੇ ਤਾਂ ਟਿਫਨ ਟੂਫਨ ਪੈਕ ਹੁੰਦੇ ਹੋਣਗੇ। ਤੇ ਆਪਾਂ ਤਾਂ ਸਰਕਾਰੀ ਜੋਬ ਤੋਂ ਹੋ ਗਿਆ ਵਿਹਲੇ, ਸਾਢੇ ਅੱਠ ਹੋਏ ਆ, ਟਾਈਮ ਤੁਸੀਂ ਚੈੱਕ ਕਰ ਲਓ, ਤੇ ਓਕੇ ਦੀ ਰਿਪੋਰਟ ਹੋਇਆ ਪਿਆ ਹੁਣ ਕੰਮ। ਤੇ ਆਪਣੇ ਦੁੱਧ ਆਪਾਂ ਪਾਇਆ ਆਏ ਸੀਗੇ, ਮਾਇਆ ਆਪਣੀ ਸਵੇਰੇ ਅੱਠ ਵਜੇ ਨੂੰ ਸੱਤ ਵਜੇ ਨੂੰ ਅਕਾਊਂਟ ਦੇ ਵਿੱਚ ਆ ਗਈ ਸੀਗੀ। ਠੀਕ ਆ, ਉੱਧਰੋਂ ਸ਼ਾਮ ਨੂੰ ਆ ਜੂਗੀ, ਦੁੱਧ ਪਾ ਕੇ ਆਵਾਂਗੇ ਜਦੋਂ। ਤੇ ਆਪਣੀ ਤਾਂ ਇਹੀ ਜੋਬ ਆ, ਇਹੀ ਆਪਣਾ ਕੰਮ ਆ। ਚਲੋ ਵੈਸੇ ਵਧੀਆ, ਸਾਰਿਆਂ ਨਾਲੋਂ ਆਪਣਾ ਵਧੀਆ ਬਿਜ਼ਨਸ ਆ, ਆਪਦੇ ਕਿਸੇ ਦੇ ਅੰਡਰ ਨਹੀਂ ਕੰਮ ਕਰਨਾ। ਤੇ ਐਨੇ ਨੂੰ ਜੀ ਅੱਜ ਆ ਗਏ ਸੀਗੇ ਭੂਆ ਸ਼੍ਰੀ, ਤੇ ਇੱਧਰ ਨੰਦ ਭਰਜਾਈ ਪੂਰੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ। ਤੇ ਬਾਕੀ ਗੱਲਾਂ ਬਾਤਾਂ ਜ਼ਰੂਰੀ ਵੀ ਨੇ ਹਨਾ, ਕਿਉਂਕਿ ਭੂਆ ਜੀ ਨਾ ਬਹੁਤ ਟਾਈਮ ਬਾਅਦ ਸਾਡੇ ਕੋਲੇ ਰਾਤ ਲਾਉਣ ਆਏ ਆ, ਬਹੁਤ ਟਾਈਮ ਬਾਅਦ, ਤੇ ਗੱਲਾਂ ਬਾਤਾਂ ਤਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਕੰਮ ਤਾਂ ਫਿਰ ਵੀ ਬਣ ਜਾਣਗੇ ਹਨਾ, ਚਲੋ ਇਹ ਕਿਹੜਾ ਭੱਜੇ ਜਾਂਦੇ ਆ, ਘਰ ਦੇ ਕੰਮ ਆ, ਥੋੜ੍ਹੇ ਲੇਟ ਹੋ ਜਾਣਗੇ, ਕੋਈ ਪ੍ਰੋਬਲਮ ਨਹੀਂ ਆ। ਤੇ ਇੱਧਰੋਂ ਆਪਾਂ ਧੋ ਧਵਾਈ ਕਰਤੀ ਸੀਗੀ ਮੈਂ ਸਾਰੀ। ਇੱਥੇ ਵੈਸੇ ਰੇਹੜੀ ਖੜ੍ਹਦੇ ਆ, ਥੋੜ੍ਹਾ ਜਿਹਾ ਰੇਹੜੀ ਕਰਕੇ ਥੋੜ੍ਹਾ ਜਿਹਾ ਇੱਥੋਂ ਇੰਨਾ ਇੰਨਾ ਕੁ ਧੋਣਾ ਪੈਂਦਾ, ਵੈਸੇ ਤਾਂ ਬਹੁਤ ਵਧੀਆ ਹੁੰਦਾ। ਤੇ ਇੱਧਰ ਸਾਰੀਆਂ ਭੈਣਾਂ ਵਧੀਆ ਖੜ੍ਹੀਆਂ ਸੀਗੀਆਂ ਕਰਮਾਂ ਵਾਲੀਆਂ, ਤੇ ਮੈਂ ਆਖਿਆ ਚਲੋ ਦੇਖਾਂ ਕਿ ਇਹਨਾਂ ਦਾ ਟੋਪਿਕ ਚੱਲ ਰਿਹਾ। ਤੇ ਟੋਪਿਕ I think ਕੋਈ ਸੀਰੀਅਸ ਹੀ ਚੱਲ ਰਿਹਾ ਸੀਗਾ, ਜਿਹੜਾ ਪੂਰਾ ਐਨ ਨਣਦ ਭਰਜਾਈ ਪੂਰਾ ਸੀਰੀਅਸ ਟੋਪਿਕ 'ਤੇ ਕਿਸੇ 'ਤੇ ਗੱਲਬਾਤ ਚੱਲ ਰਹੀ ਸੀਗੀ ਇਹਨਾਂ ਦੀ। ਮੈਂ ਕਿਹਾ ਦੇਖੋ ਕਿੰਨਾ ਇੰਟਰਸਟ ਲੈ ਰਹੇ ਸੀ। ਤੇ ਮੰਮੀ ਉਹ ਵੀ ਪੁੰਨੀ ਲੈ ਕੇ ਖੜ੍ਹੇ ਹੋਏ ਆ, ਢੋਲੀਆਂ ਉਹ ਵੀ ਪਈਆਂ ਨੇ ਤੇ ਹਾਲੇ ਤੱਕ ਢੱਕਣ ਖੁੱਲ੍ਹੇ ਨਹੀਂ। ਚਲੋ ਕੋਈ ਨਹੀਂ, ਅੱਜ ਦਾ ਦਿਨ ਤਾਂ ਨਾ ਚੱਲਦਾ ਹੈਗਾ ਗਾ, ਭੂਆ ਆਏ ਹੋਏ ਨੇ। ਤੇ ਇੱਧਰ ਦਾਦੀ ਨੇ ਕੱਢ ਲਿਆਂਦੇ ਸੀ ਸੂਟ ਭੂਆ ਨੂੰ ਦਿਖਾਉਣ ਵਾਸਤੇ, ਤੇ ਮੰਮ ਭੂਆ ਨੂੰ ਕਹਿੰਦੇ ਲਓ ਜੀ, ਸਾਰੇ ਚੱਕ ਲਿਆਂਦੇ, ਕਹਿੰਦੇ ਖੜ੍ਹ ਜਾ, ਹੋਰ ਵੀ ਪਏ ਆ, ਉਹ ਵੀ ਲਿਆਉਣੀ ਆ, ਤੇ ਦੱਸ ਤੂੰ ਕਿਹੜਾ ਸਮਾਉਣਾ ਸੂਟ। ਤੇ ਇੱਧਰ ਭੂਆ, ਡੈਡੀ ਤੇ ਦਾਦੀ ਖੜ੍ਹੇ ਸੀਗੇ, ਤੇ ਦਾ ਭੂਆ ਸ਼੍ਰੀ ਸੂਟ ਡਿਸਾਈਡ ਕਰ ਰਹੇ ਸੀ, ਕਹਿੰਦੇ ਸੋਹਣਾ। ਤੇ ਇੰਨੇ ਨੂੰ ਭੂਆ ਸ਼੍ਰੀ ਲੱਗ ਗਏ ਸੀਗੇ ਆਪਣੇ, ਥੋੜ੍ਹੀ ਜਿਹੀ ਭਾਂਡੇ ਪਏ ਸੀਗੇ ਰੋਟੀ ਸਬਜ਼ੀ ਵਾਲੇ, ਤੇ ਮੈਂ ਤਾਂ ਕਿਹਾ ਸੀ ਭੂਆ ਜੀ ਮੈਂ ਧੋ ਦੂੰਗੀ, ਤੇ ਕਿ ਮੈਂ ਪੈਸੇ ਪੋਚਾ ਲਾਉਣ ਲੱਗ ਗਈ ਸੀਗੀ। ਤੇ ਭੂਆ ਕਹਿੰਦੇ ਕੋਈ ਨਹੀਂ ਮੈਂ ਧੋ ਦੂੰ। ਬਾਕੀ ਬਈ ਭੂਆ ਨੂੰ ਤਾਂ ਹੁੰਦਾ ਨਾ, ਪੇਕਿਆਂ ਦਾ ਤਾਂ ਹੁੰਦਾ। ਤੇ ਇੱਧਰ ਸਾਢੇ ਦਸ ਹੋਣ ਵਾਲੇ ਸੀਗੇ ਅੱਜ, ਤੇ ਬਈ ਹੁਣ ਨੈਕਸਟ ਡੇ ਆ ਗਿਆ ਜਿੱਦੇ ਆਪਾਂ ਪੰਜ ਵਜੇ ਉੱਠੇ ਨਹੀਂ ਸੀਗੇ, ਤੇ ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ। ਤੇ ਪ੍ਰਭਵੀਰ ਜੀ ਸੰਭਰ ਸੁੰਬਰ ਆਪਾਂ ਸਾਰਾ ਦਿੱਤਾ ਸੀਗਾ, ਤੇ ਪ੍ਰਭਵੀਰ ਜੀ ਲੱਗ ਰਹੇ ਸੀਗੇ ਫੌੜੇ ਨਾਲ ਥੋੜ੍ਹਾ ਮੋਟਾ ਜਿਹੜਾ ਗੋਹਾ ਪਿਆ ਸੀਗਾ ਉਹ ਪਾਉਣ। ਤੇ ਇੱਧਰ ਬਰਕਤ ਖੜ੍ਹੀ ਸੀ। ਬਰਕਤ ਬਹੁਤ ਜ਼ਿਆਦਾ ਲਿਬੜਦੀ ਆ, ਬਹੁਤ ਜ਼ਿਆਦਾ ਲਿਬੜਦੀ ਹੈਗੀ।
ਤੇ ਐਨੇ ਨੂੰ ਚਲੋ ਆਪਾਂ ਵੀ ਇੱਧਰਲੀ ਸਾਈਡ ਆ ਗਏ ਸੀਗੇ ਘਰ। ਮੈਂ ਵੀ ਪੋਚਾ ਪੋਚਾ ਲਾ ਕੇ ਐਨ ਓਕੇ ਦੀ ਰਿਪੋਰਟ ਕਰਿਆ ਪਿਆ ਸੀਗਾ ਕੰਮ। ਤੇ ਕਦੇ ਕਦੇ ਤਾਂ ਵੈਸੇ ਬਹੁਤ ਥੱਕ ਜਾਈਦਾ ਗਾ। ਤੇ ਐਨੇ ਨੂੰ ਨਾ ਮੈਂ ਫਿਰ ਲੱਗ ਗਈ ਸੀਗੀ ਬਰਕਤ ਨਾਲ ਥੋੜ੍ਹੀ ਜਿਹੀ ਮਸਤੀ ਮਾਰਨ ਤੇ ਬੈਠੀ ਸੀ। ਮੈਂ ਇਹਨੂੰ ਮੈਂ ਇਹਨੂੰ ਪ੍ਰਭ ਨੂੰ ਕਹਿ ਰਹੀ ਸੀ, ਮੈਂ ਕਿਹਾ ਯਾਰ ਇਹ ਬਹੁਤ ਲਿਬੜਦੀ ਆ ਹਨਾ, ਮੈਂ ਕਿਹਾ ਜੇ ਇਹ ਲਿਬੜਿਆ ਨਾ ਕਰੇ ਤਾਂ ਕਿੰਨੀ ਜ਼ਿਆਦਾ ਵਧੀਆ ਲੱਗੇ। ਕਹਿੰਦਾ ਫਿਰ ਹੁਣ ਇਹ ਛੋਟੀ ਆ ਹਲੇ। ਤੇ ਐਨੇ ਨੂੰ ਆਪਾਂ ਜੀ ਬਰਕਤ ਨੂੰ ਬਾੜਤਾ ਸੀ ਇੱਧਰਲੀ ਸਾਈਡ ਦੀਆਂ ਆਪਾਂ ਜਾਲੀਆਂ ਲਾਤੀਆਂ ਸੀ। ਆਪਾਂ ਵੀਡੀਓ ਦੇ ਵਿੱਚ ਦਿਖਾਉਣੇ ਵੀ ਹੁੰਦੇ ਆ ਵੀ ਆਪਾਂ ਕੀ ਕਰਨਾ ਸੀ ਇੱਥੇ। ਤੇ ਬਰਕਤ ਪੂਰੀ ਇੱਧਰ ਖੁਸ਼ ਸੀਗੀ ਹਨਾ। ਤੇ ਇਹਨੂੰ ਇਕੱਲੀ ਨੂੰ ਅਸੀਂ, ਮੈਂ ਪ੍ਰਭ ਨੂੰ ਕਿਹਾ ਇਹਦਾ ਜੀਅ ਨਹੀਂ ਲੱਗਣਾ ਹੈਗਾ। ਕਹਿੰਦਾ ਉੱਥੇ ਕਿਹੜਾ ਇਹ ਮਾਰ ਕੇ ਹਨਾ ਵੀ ਸਾਰਿਆਂ ਦੇ ਵਿੱਚ ਬੈਠੀ ਹੋਈ ਸੀ, ਕੋਈ ਨਹੀਂ ਹਨਾ, ਇਹਨੂੰ ਇਹਨੂੰ ਇਕੱਲੀ ਨੂੰ ਛੱਡ ਦਾਂਗੇ। ਕਹਿੰਦਾ ਬਾਅਦ ਵਿੱਚ ਹੋ ਦੂਜੀਆਂ ਵੀ ਲੈ ਆਵਾਂਗੇ ਆਪਾਂ ਹੌਲੀ ਹੌਲੀ ਕਰਕੇ। ਮੈਂ ਕਿਹਾ ਦੇਖਦੇ ਹਾਂ ਚੱਲ। ਤੇ ਲਓ ਜੀ ਬਰਕਤ ਅੱਜ ਆ ਗਈ, ਸੋਚਦੀ ਹੋਊਗੀ ਵੀ ਮੈਨੂੰ ਆਹ ਕਿੱਥੇ ਲੈ ਆਂਦਾ ਤੇ ਇੱਥੇ ਕੋਈ ਦਿਖਦਾ ਹੀ ਹੈ ਨਹੀਂ, ਅੱਗੇ ਤਾਂ ਦਿਖਦਾ ਸੀ। ਤੇ ਇੱਧਰ ਪ੍ਰਭ ਵੀਰ ਜੀ ਤਾਂ ਆਂਡੇ ਧੋ ਰਹੇ ਸੀ। ਹੁਣ ਇੰਨੀ ਨਾ ਮਤਲਬ ਪਹਿਲਾਂ ਤਾਂ ਸਿਆਲ ਦੇ ਵਿੱਚ ਕਿਸ ਆਂਡੇ ਦਿੱਤੇ ਨਹੀਂ ਹੈਗੇ ਮੁਰਗੀਆਂ ਨੇ, ਤੇ ਹੁਣ ਤਾਂ ਜ਼ਿੰਦਗੀ ਹਰਾਮ ਕੀਤੀ ਪਈ ਆਂਡੇ ਦੇ ਦੇ ਕੇ। ਕੀ ਕਰੇ ਬੰਦਾ, ਉੱਧਰੋਂ ਤਾਂ ਗਰਮੀ ਆ ਗਈ, ਹੁਣ ਤਾਂ ਫਾਇਦਾ ਵੀ ਹੈ ਨਹੀਂ ਗਾ ਇਹਨਾਂ ਦਾ ਹਨਾ। ਤੇ ਗ- ਸਿਆਲਾਂ ਦੇ ਵਿੱਚ ਆਂਡੇ ਦਿੰਦੀਆਂ ਨਹੀਂ ਹੈਗੀਆਂ। ਤੇ ਇੱਧਰ ਭੈਣ ਭਰਾ ਦੋਨੇ ਲੱਗੇ ਪਏ ਸੀ ਪੂਰੇ ਗੱਲਾਂ ਬਾਤਾਂ ਤੇ ਦੇ ਰੱਖਿਆ ਸੀਗਾ ਜ਼ੋਰ। ਮੈਂ ਕਿਹਾ ਚੱਲ ਇਹਨਾਂ ਨੂੰ ਮਾਰਨ ਦਿਓ ਗੱਲਾਂ ਤੇ ਆਪਾਂ ਇੰਨੇ ਧਰ ਲੈਂਦੇ ਆਂਗੇ ਚਾਹ। ਤੇ ਆਪਾਂ ਧਰ ਲਈ ਸੀਗੀ ਚਾਹ, ਮੈਂ ਪੂਰੇ ਬਾਲੇ ਬੂਲੇ ਦਵਾ ਤੇ ਸੀ, ਰਾੜ ਲਈ ਸੀ, ਮੰਮਾ ਵੀ ਆ ਗਏ ਸੀਗੇ। ਤੇ ਲਓ ਜੀ ਚਾਹ ਤੇ ਫਿਰ ਚਾਹ ਹੀ ਆ, ਚਾਹ ਬਿਨਾਂ ਕੁਛ ਨਹੀਂ ਬਣਦਾ। ਤੇ ਭੈਣ ਭਰਾ ਪੂਰੇ ਲੱਗੇ ਪਏ ਸੀਗੇ ਗੱਲਾਂ ਬਾਤਾਂ ਮਾਰਨ। ਤੇ ਇੱਧਰ ਅੱਜ ਮੌਸਮ ਵੀ ਬਹੁਤ ਜ਼ਿਆਦਾ ਅੱਜ ਤਾਂ ਖਰਾਬ ਜਿਹਾ ਹੋ ਗਿਆ ਸੀ ਇੱਕਦਮ, ਮਤਲਬ ਚੇਂਜ ਹੋ ਗਿਆ ਮੌਸਮ, ਪਤਾ ਹੀ ਨਹੀਂ ਲੱਗ ਰਿਹਾ ਸੀਗਾ। ਵੈਸੇ ਬਾਰਿਸ਼ ਜਿਹੇ ਵਾਲਾ ਹੋਣ ਵਾਲਾ ਸੀਗਾ ਤੇ ਘੈਂਟ ਜਿਹਾ ਹੋ ਗਿਆ ਇੱਕਦਮ, ਹਨੇਰਾ ਜਿਹਾ ਛਾ ਗਿਆ ਸੀਗਾ। ਕਿੱਥੇ ਕਿੱਥੇ ਐਵੇਂ ਦਾ ਮੌਸਮ ਹੋਇਆ ਫਿਰ ਦੱਸੋ ਤੁਸੀਂ ਸਾਰਿਆਂ ਨੇ। ਤੇ ਚਲੋ ਜੀ ਇੰਨੇ ਆਪਾਂ ਨਹਾ ਧੋ ਕੇ ਥੋੜ੍ਹੇ ਜਿਹੇ ਮਾਰਨ ਲੱਗ ਗਏ ਸੀਗੇ ਪੋਜ, ਤੇ ਇੰਨੇ ਦਾਣਾ ਦੂਣਾ ਭਿਉਂਇਆ ਪਿਆ ਸੀਗਾ ਤੇ ਵਾਰੀ ਹੋ ਗਈ ਸੀਗੀ ਨੀਰੇ ਚਾਰੇ ਦੀ। ਤੇ ਮੌਸਮ ਠੰਡਾ ਸੀਗਾ ਅੱਜ। ਤੇ ਪ੍ਰਭ ਵੀਰ ਜੀ ਹੋਰੀ ਲੱਗ ਗਏ ਸੀਗੇ ਦਾਣਾ ਪਾਣੀ ਪਾਉਣ ਮੱਝਾਂ ਨੂੰ। ਮੱਝਾਂ ਵੈਸੇ ਕਰ ਰਹੀਆਂ ਸੀਗੀਆਂ ਵੇਟ। ਤੇ ਲਓ ਜੀ ਐਨੇ ਨੂੰ ਹੋ ਗਿਆ ਸੀਗਾ ਪ੍ਰਭ ਓਕੇ। ਸਾਰੇ ਵੇਖ ਮਤਲਬ ਤੁੜਾਉਣ ਲੱਗ ਜਾਂਦੇ ਥੋੜ੍ਹਾ ਜਿਹਾ ਲੇਟ ਹੋ ਜਾਈਏ ਨਾ, ਤੇ ਇਹਨਾਂ ਨੂੰ ਵੀ ਐਂ ਹੋ ਜਾਂਦਾ ਜਿਵੇਂ ਅਸੀਂ ਤਾਂ ਕਦੇ ਕੁਛ ਖਾਧਾ ਹੀ ਨਹੀਂ ਹੁੰਦਾ ਸਦੀਆਂ ਤੋਂ। ਤੇ ਇੱਧਰ ਮੰਮੀ ਨੇ, ਦਾਦੀ ਤੇ ਮੰਮੀ ਲੱਗ ਗਏ ਸੀਗੇ ਸੂਟ ਦੇਖਣ ਦਾ। ਮੰਮੀ ਨੇ ਪਹਿਲਾਂ ਸੂਟ ਇਹ ਦੇਖਿਆ ਨਹੀਂ ਸੀਗਾ ਤੇ ਦਾਦੀ ਦਿਖਾ ਰਹੇ ਸੀਗੇ, ਕਹਿੰਦੇ ਮੈਂ ਭੂਆ ਵਾਸਤੇ ਕੱਢਿਆ ਸੀ ਵੀ ਲੈ ਤੂੰ ਆਹ ਸਮਾ ਲਈ। ਤੇ ਐਨੇ ਨੂੰ ਬਾਰਿਸ਼ ਵੀ ਸ਼ੁਰੂ ਹੋ ਗਈ ਸੀਗੀ, ਥੋੜ੍ਹੀ ਥੋੜ੍ਹੀ ਤਾਂ ਬਾਰਿਸ਼ ਆਉਣ ਲੱਗ ਗਈ ਸੀਗੀ। ਕਿੱਥੇ ਕਿੱਥੇ ਬਾਰਿਸ਼ ਪਈ ਆ ਫਿਰ ਅੱਜ। ਤੇ ਲਓ ਜੀ ਮੌਸਮ ਇੱਕਦਮ ਪੂਰਾ ਠੰਡਾ ਜਿਹਾ ਹੋ ਗਿਆ ਸੀਗਾ, ਬੱਦਲ ਦੇਖੋ ਤੁਸੀਂ ਜਮਾਂ ਐ ਕਾਲੇ ਬੋਲੇ ਹੋ ਗਏ ਸੀਗੇ। ਤੇ ਐਨੇ ਨੂੰ ਜੀ ਆਪਣੇ ਘਰੇ ਆ ਗਏ ਸੀਗੇ ਆਹ ਦੇਣ ਕੁਛ, ਕਹਿੰਦੇ ਪਤਾ ਨਹੀਂ ਚੰਦ ਨੂੰ ਗ੍ਰਹਿਣ ਲੱਗਣਾ ਅੱਜ, ਪਤਾ ਨਹੀਂ ਕੱਲ੍ਹ, ਤੇ ਇਹ ਕੁਛ ਦੇ ਕੇ ਜਾਂਦੇ ਹੁੰਦੇ I think, ਪਤਾ ਨਹੀਂ ਕੀ ਕਰਨਾ ਹੁੰਦਾ ਇਹਦਾ। ਤੇ ਅੱਜ ਆਪਾਂ ਅਰਜਨ ਦੀ ਤੇ ਟਾਟਾ ਬਿਰਲਾ ਦੀ ਆਪਾਂ ਜਗ੍ਹਾ ਨਾ ਚੇਂਜ ਕਰਤੀ ਸੀ। ਅੱਗੇ ਟਾਟਾ ਇੱਧਰ ਖੜ੍ਹੀ ਹੁੰਦੀ ਸੀ ਇੰਡੀਕਾ ਤੇ ਆਪਣਾ ਅਰਜਨ ਖੜ੍ਹਾ ਹੁੰਦਾ ਸੀ ਉੱਧਰ, ਤੇ ਅੱਜ ਥੋੜ੍ਹਾ ਜਿਹਾ ਇਹਨਾਂ ਦੀ ਪੋਜੀਸ਼ਨਸ ਚੇਂਜ ਕਰਤੀਆਂ ਸੀਗੀਆਂ। ਤੇ ਇੱਧਰਲੀ ਸਾਈਡ ਆਪਾਂ ਟਰੈਕਟਰ ਲਾਤਾ ਸੀ ਤੇ ਪਰਲੀ ਸਾਈਡ ਲਾਤੀ ਸੀਗੀ ਇੰਡੀਕਾ ਇੰਡੀਕਾ।
ਤੇ ਲਓ ਜੀ, ਮੱਝਾਂ ਖਾ ਰਹੀਆਂ ਸੀਗੀਆਂ ਦਾਣਾ ਪਾਣੀ, ਦੇਖੋ ਕਿੰਨਾ ਉਹ ਨੇਗੀਆਂ ਪੂਰੀ ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀ ਇਹਨਾਂ ਨੂੰ। ਨਾਲ ਮੈਂ ਇਹਨਾਂ ਦੇ ਕੋਲੇ ਵੀਡੀਓ ਬਣਾ ਰਹੀ ਸੀ, ਇਹਨਾਂ ਨੂੰ ਟਿੱਚ ਟਿੱਚ ਵੀ ਕਰ ਰਹੀ ਸੀ, ਇਹਨਾਂ ਨੂੰ ਤਾਂ ਵੀ ਨਹੀਂ ਸੁਣਿਆ ਸੀਗਾ। ਤੇ ਇੱਧਰ ਵੀਰ ਜੀ ਲੈ ਆਏ ਸੀਗੇ ਸ਼ਾਰਕੋ ਫਰੋਲ ਤੇ ਆਹ ਚੱਕ ਕੇ ਆਪਦੇ ਸਪਲੀਮੈਂਟ 'ਚ। ਮੈਂ ਕਿਹਾ ਇਹ ਕਿੰਨਾਂ ਨੂੰ ਦੇਣੇ ਆ? ਤੇ ਇਹ ਆਪਾਂ ਦੇਣੇ ਆ ਬਰਕਤ ਦੀ ਮੰਮਾ ਨੂੰ, ਆਪਾਂ ਦਾਣੇ ਦੇ ਉੱਤੇ ਪਾਉਣੇ ਹੁੰਦੇ ਆ ਕੁਛ, ਤੇ ਇਹ ਆਪਾਂ ਦੱਸਾਂਗੇ ਹਨਾ ਵੀ ਇਹ ਆਪਾਂ ਕਿਉਂ ਦਿੰਦੇ ਆ। ਵੈਸੇ ਇਹ ਵਧੀਆ ਹੀ ਹੁੰਦੇ ਆ ਮਤਲਬ, ਤੇ ਕਿਉਂਕਿ ਹਜੇ ਇਹ ਮਤਲਬ ਸੂਈ ਆ ਤਾਂ ਕਰਕੇ ਹਨਾ ਥੋੜ੍ਹਾ ਜਿਹਾ, ਤੇ ਦਾਣਾ ਪਾਣੀ ਇਹਨੂੰ ਆਪਾਂ ਐਵੇਂ ਉੱਤੇ ਪਾ ਦਿੰਦੇ ਹੁੰਦੇ ਆਂਗੇ। ਤੇ ਡੈਡੀ ਲੱਗ ਗਏ ਸੀਗੇ ਤੇ ਇੱਧਰ ਬਰਕਤ ਇਕੱਲੀ ਬੈਠੀ ਹੋਈ ਸੀ ਅੱਜ। ਮੈਂ ਕਿਹਾ ਇਹਦਾ ਤਾਂ ਪ੍ਰਭ ਜੀ ਨਹੀਂ ਲੱਗਦਾ ਵਿਚਾਰੀ ਦਾ, I think ਨਾ ਇਕੱਲੀ ਰਹਿ ਗਈ ਆ। ਕਹਿੰਦਾ ਕੋਈ ਨਹੀਂ, ਥੋੜ੍ਹਾ ਟਾਈਮ ਬੈਠਣ ਦੇ, ਫਿਰ ਆਪਾਂ ਹੋਰ ਵੀ ਦੂਜੀਆਂ ਵੀ ਬੱਚੀਆਂ ਲੈ ਕੇ ਆਉਣੇ ਆ, ਫਿਰ ਇਹਦਾ ਹੌਲੀ ਹੌਲੀ ਦਿਲ ਲੱਗਣ ਲੱਗ ਜੂਗਾ ਇੱਥੇ। ਤੇ ਲੋ ਜੀ, ਭੈਣ ਬੈਠੀ ਸੀਗੀ ਪੂਰੀ ਐਂ ਇਕੱਲੀ ਰਹਿ ਗਈ ਸੀ। ਤੇ ਇੱਧਰ ਬਾਰਿਸ਼ ਵੀ ਬਹੁਤ ਜ਼ਿਆਦਾ ਸਟਾਰਟ ਹੋ ਗਈ ਸੀਗੀ, ਇੱਕਦਮ ਆ ਗਿਆ ਸੀਗਾ ਮੀਂਹ ਹੋ ਗਿਆ ਸੀਗਾ। ਤੇ ਮੈਂ ਕਿਹਾ ਰੱਬਾ ਤੇਰਾ ਐਵੇਂ ਨਾ ਕਰ, ਹੁਣ ਤਾਂ ਅਸੀਂ ਮੋਟੇ ਕੱਪੜੇ ਸਾਂਭ ਤੇ ਆ, ਕਿਤੇ ਦੁਬਾਰਾ ਨਾ ਕਢਾ ਦੀ ਭਰਾਵਾ, ਦੋ ਵਾਰੀ ਸਾਂਭ ਤੇ ਇੱਦੂ ਪਹਿਲਾਂ ਹਨਾ, ਤੇਰਾ ਤਾਂ ਕੁਛ ਪਤਾ ਹੀ ਨਹੀਂ ਲੱਗਦਾ, ਜਦੋਂ ਸਾਂਭ ਦਿੰਦੇ ਉਦੋਂ ਤੂੰ ਠੰਡ ਕਰ ਲੈਨਾ ਗਾ। ਤੇ ਹੁਣ ਨਾ ਮੈਂ ਕਿਹਾ ਐਵੇਂ ਕਰੀ, ਹੁਣ ਅਸੀਂ ਨਹੀਂ ਕੱਢਦੇ ਮੋਟੇ ਕੱਪੜੇ, ਕੁਛ ਮਰਜ਼ੀ ਹੋ ਜੇ। ਤੇ ਲਓ ਜੀ, ਇੱਧਰ ਆਪਾਂ ਛੋਟਿਆਂ ਨੂੰ ਪਾਤੀ ਸੀਗੀ ਫੀਡ, ਦੇਖੋ ਕਿੰਨਾ ਜ਼ਿਆਦਾ ਕਿਵੇਂ ਮੂੰਹ ਲਵੇੜੇ ਹੋਏ ਆ ਸਾਰਿਆਂ ਨੇ। ਪ੍ਰਭ ਤਾਂ ਨਾ ਹੀ ਕਰਦਾ, ਇਹਨਾਂ ਦੇ ਅੱਧੀ ਤਾਂ ਫੀਡ ਨਾ ਇਹਨਾਂ ਦੇ ਮੂੰਹ ਮੂੰਹਾਂ 'ਤੇ ਸਿੱਟ ਕੇ ਭੱਜ ਜਾਂਦਾ ਗਾ। ਆ ਵੇਖੀ ਇਹਦਾ ਵਿਚਾਰੀ ਦਾ ਕਿਵੇਂ ਮੂੰਹ ਸਿਰ ਅੱਖਾਂ ਤੱਕ ਫੀਡ ਚੜਾਈ ਪਈ ਆ ਹਨਾ। ਤੇ ਲਓ ਜੀ, ਇਹ ਖਾ ਰਹੇ ਸੀਗੇ ਫੀਡ। ਤੇ ਇੱਧਰਲੇ ਪਾਸੇ ਨਾ ਆ ਇਹਨਾਂ ਭਰਾਵਾਂ ਭੈਣ ਭਰਾਵਾਂ 'ਚ ਬਹੁਤ ਪਿਆਰ ਆ, ਇਹ ਸਾਰੇ ਮਿਲ ਕੇ ਖਾਂਦੇ ਨੇਗੇ। ਦੇਖੋ ਇਹ ਵੈਸੇ ਖਾਂਦੇ ਉਹ ਵੀ ਆ ਇਹ, ਪਰ ਨਾ ਇਹ ਨਹੀਂ ਮਾਰਦੇ ਨਹੀਂ ਹੈਗੇ ਗੇ। ਉਹ ਬੱਚੀਆਂ ਉੱਧਰਲੀਆਂ ਉਹ ਇੱਕ ਦੂਜੇ ਨੂੰ ਮਾਰਦੀਆਂ ਜਦੋਂ ਇੱਧਰ ਉੱਧਰ ਖਾ ਲੈਂਦੀਆਂ ਨੇ ਨਾ, ਤਾਂ ਉਹ ਸਿੰਗ ਮਾਰਦੇ ਵੀ ਖਾਧਾ ਕਿਉਂ। ਤੇ ਇਹ ਭੈਣ ਬਹੁਤ ਸੁਸਤ ਸੀਗੀ ਮੇਰੇ ਵਾਂਗੂ ਹਨਾ, ਤੇ ਇਹ ਪਈ ਸੀਗੀ ਸੁੱਤੀ। ਮੈਂ ਕਿਹਾ ਇਹਨੂੰ ਨਹੀਂ ਕੁਛ ਖਾਣਾ ਖੂਣਾ ਹੈਗਾ। ਪ੍ਰਭ ਕਹਿੰਦਾ ਇਹ ਤਾਂ ਆਪਦੀ ਨੀਂਦ ਪੂਰੀ ਕਰੀ ਜਾਂਦੀ ਆ। ਤੇ ਇੰਨੇ ਨੂੰ ਪ੍ਰਭ ਲੱਗ ਗਿਆ ਸੀਗਾ ਧਲਿਆਰਾ ਬਣਾਉਣ, ਇਹ ਆਪਾਂ ਗਾਂ ਦੇ ਪਾਉਣਾ ਸੀਗਾ। ਤੇ ਪ੍ਰਭ ਲੱਗ ਗਿਆ, ਮੈਂ ਕਿਹਾ ਭਰਾਵਾ ਮੈਨੂੰ ਵੀ ਸਿਖਾਈ। ਕਹਿੰਦਾ ਤੇਰੇ ਵੱਸ ਦੀ ਗੱਲ ਨਹੀਂ ਹੈਗੀ। ਮੈਂ ਕਿਹਾ ਕੋਈ ਚੱਕਰ ਨਹੀਂ, ਫਿਰ ਤੈਨੂੰ ਮੈਂ ਕਿਹਾ ਮੈਂ ਹੀ ਬਣਾ ਕੇ ਦਿਖਾਊਂ ਕਦੇ ਭਰਾਵਾ, ਇਹ ਐਡਾ ਵੀ ਕੋਈ ਮੈਂ ਕਿਹਾ ਇਹ ਬਾਹਲਾ ਵੱਡਾ ਕੋਈ ਕੰਮ ਨਹੀਂ ਹੈਗਾ ਗਾ। ਤੂੰ ਮੈਂ ਕਿਹਾ ਮੈਨੂੰ ਫੜਾਈ ਰੱਸਾ ਜਾਂ ਤੇ ਤੈਨੂੰ ਮੈਂ ਬਣਾ ਕੇ ਦਿਖਾਊਂਗੀ। ਕਹਿੰਦਾ ਹਾਂ ਹਾਂ, ਤੂੰ ਤਾਂ ਗੱਲਾਂ ਨਾਲ ਹੀ ਬਣਾ ਦੇਂਗੀ। ਮੈਂ ਕਿਹਾ ਚੱਲ ਕੋਈ ਨਹੀਂ, ਦੇਖ ਲਾਂਗੇ। ਵੈਸੇ ਇਹ ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ ਗਾ, ਜੇ ਇੱਕ ਵਾਰੀ ਆਪਾਂ ਦਿਮਾਗ ਨਾਲ ਮਤਲਬ ਸਮਝੀਏ ਤਾਂ ਸ਼ਾਇਦ ਆ ਵੀ ਸਕਦਾ। ਤੇ ਲਓ ਜੀ, ਇੱਧਰ ਪ੍ਰਭ ਨੇ ਪਾਤਾ ਸੀਗਾ ਆਪਣੇ ਗਾਂ ਦੇ ਧਲਿਆਰਾ। ਇਹ ਗਾਂ ਵੈਸੇ ਆਪਣੀ ਹੁਣ ਸੂਣ ਵਾਲੀ ਆ, ਆਪਾਂ ਡਰਾਈ ਕਰਤੀ ਆ ਗਾਂ, ਐਚ ਐਫ ਗਾਂ ਗੀ ਆਪਣੀ ਇਹ। ਤੇ ਇਹ ਹੁਣ ਸੂਣ ਵਾਲੀ ਆ, ਇਹਨੂੰ ਆਪਾਂ ਹੁਣ ਕਰਤਾ ਡਰਾਈ। ਤੇ ਇਹਨੇ ਆਪਣੇ ਕੋਲੇ ਨਾ ਪਹਿਲੇ ਸੂਏ ਦਿੱਤਾ ਸੀਗਾ ਚੌਂਤੀ ਲੀਟਰ ਦੁੱਧ ਦਿੱਤਾ ਸੀਗਾ, ਤੇ ਹੁਣ ਇਹਦਾ ਥੋੜ੍ਹਾ ਟਾਈਮ ਹੀ ਰਹਿ ਗਿਆ ਸੂਣ ਦੇ ਵਿੱਚ। ਤੇ ਮੈਂ ਇੰਨੇ ਲੱਗ ਗਈ ਸੀਗੀ ਇਹਦੀ ਵੀਡੀਓ ਬਣਾਉਣ, ਤੇ ਮੈਂ ਪ੍ਰਭ ਨੂੰ ਕਿਹਾ, ਮੈਂ ਕਿਹਾ ਲਿਆ ਮੈਂ ਪਾਵਾਂ ਬਸ। ਕਹਿੰਦਾ ਤੂੰ ਤਾਂ ਰਹਿਣ ਦੇ ਭੈਣੇ, ਤੂੰ ਤਾਂ ਕਿਤੇ ਹੁਣੀ ਨਾ ਪਾ ਦੇ। ਇੱਕ ਤਾਂ ਮੈਨੂੰ ਨਾ ਜਦੋਂ ਐਂ ਕਹਿ ਦਿੰਦੇ ਵੀ ਤੂੰ ਨਾ, ਤੇਰੇ ਤੋਂ ਨਹੀਂ ਹੋਣਾ, ਉਦੋਂ ਮੈਨੂੰ ਬਾਹਲਾ ਗੁੱਸਾ ਚੜ੍ਹਦਾ। ਉਦੋਂ ਤਾਂ ਫਿਰ ਮੈਨੂੰ ਨਾ ਮੇਰਾ ਨਾ ਐਂ ਹੋ ਜਾਂਦਾ ਵੀ ਮੈਨੂੰ ਗੱਲ ਕਹੀ ਕਿਵੇਂ ਵੀ ਤੂੰ ਨਹੀਂ ਕੰਮ ਇਹ ਕਰ ਸਕਦੀ। ਕੋਈ ਗੱਲ ਨਹੀਂ, ਹੁਣ ਅਗਲਾ ਤਿਉਹਾਰ ਆ ਨਾ, ਮੈਂ ਹੀ ਬਣਾ ਕੇ ਅਤੇ ਫਿਰ ਮੈਂ ਹੀ ਗਾਂ ਦੇ ਪਾ ਕੇ ਦਿਖਾਊਂਗੀ ਤੁਹਾਨੂੰ। ਅਤੇ ਲਓ ਜੀ ਐਨੇ ਹੋ ਅਤੇ ਹੁਣ ਦੇਖ ਲਓ ਰੱਬ ਨੇ ਧੁੱਪ ਵੀ ਕੱਢ ਲਈ ਸੀ, ਰੱਬ ਦਾ ਕੁਛ ਨਹੀਂ ਪਤਾ ਲੱਗਦਾ ਵੀ ਕੀ ਚੱਲੀ ਜਾਂਦਾ। ਅਤੇ ਇੱਧਰ ਮੈਂ ਲਿਆਈ ਸੀ ਭੁਜੀਆ, ਮੈਂ ਕਿਹਾ ਇੰਨੇ ਦਿਨਾਂ ਦਾ ਇਹ ਲਮਕਦਾ ਫਿਰਦਾ, ਮੈਨੂੰ ਫੜਾਓ ਲਿਫਾਫਾ ਜਿਹਾ। ਅਤੇ ਮੈਂ ਭਰ ਲਈ ਸੀ ਨਾਲ ਬਾਟੀ ਚਾਹ ਦੀ ਅਤੇ ਭੁਜੀਏ ਦਾ ਲਿਫਾਫਾ ਤਾਂ ਫਿਰ ਗਿਆ। ਅਤੇ ਇੰਨੇ ਨੂੰ ਵੀਰ ਜੀ ਚੱਕ ਲਿਆਏ ਸੀ ਆਪਦੀ ਪਟਾਰੀ, ਕੋਈ ਗਾਵਾਂ ਦੇ ਲਾਉਣਾ ਸੀਗਾ ਕੋਈ ਇੰਜੈਕਸ਼ਨ, ਇਹ ਵੀਰ ਜੀ ਨੂੰ ਪਤਾ ਹੋਊਗਾ ਕਿਉਂਕਿ ਮੈਂ ਇੱਧਰ ਸੀਗੀ ਅਤੇ ਮੈਂ ਸਡਨਲੀ ਇੱਕਦਮ ਗਈ ਅਤੇ ਵੀਰ ਜੀ ਇੰਜੈਕਸ਼ਨ ਵਗੈਰਾ ਭਰੀ ਜਾ ਰਹੇ ਸੀਗੇ। ਅਤੇ ਲਓ ਜੀ ਇੱਧਰ ਵੀਰ ਜੀ ਲੱਗ ਗਏ ਸੀਗੇ ਹਾਂ ਇੰਜੈਕਸ਼ਨ ਭਰਨ। ਅਤੇ ਇਹ ਆਪਾਂ ਲਾਉਣੀ ਆ ਗਾਂ ਦੇ, ਕੋਈ ਥੋੜ੍ਹੀ ਮੋਟੀ ਪ੍ਰੋਬਲਮ ਹੋਊਗੀ, ਬੁਖਾਰ ਵਗੈਰਾ ਦੀ ਸ਼ਿਕਾਇਤ ਹੋਣੀ ਜਾਂ ਕਿੱਦਾਂ, ਇਹ ਮੈਂ ਇੰਨਾ ਪੁੱਛਿਆ ਨਹੀਂ ਸੀਗਾ। ਅਤੇ ਮੈਂ ਅੱਜ ਥੋੜ੍ਹਾ ਜਿਹਾ ਨਾ ਬਿਜ਼ੀ ਬਹੁਤ ਸੀਗੀ ਤਾਂ ਕਰਕੇ, ਅਤੇ ਮੈਂ ਵਿੱਚ ਦੀ ਬਸ ਸ਼ੋਰਟ ਲੈਣ ਆਈ ਜਲਦੀ ਜਲਦੀ, ਮੈਂ ਕਿਹਾ ਦੇਖਾਂ ਕਰ ਕੀ ਰਹੇ ਨੇਗੇ ਇਹ। ਅਤੇ ਲਓ ਜੀ ਗਾਂ ਦੇ ਆਪਾਂ ਲਾਤਾ ਸੀਗਾ ਇੰਜੈਕਸ਼ਨ। ਅਤੇ ਬਾਕੀ ਮੱਝਾਂ ਸਾਰੀਆਂ ਖੜ੍ਹੀਆਂ ਹੋਈਆਂ ਸੀਗੀਆਂ, ਦਾਣਾ ਪਾਣੀ ਇਹਨਾਂ ਨੇ ਖਾ ਲਿਆ ਸੀਗਾ। ਅਤੇ ਐਨੇ ਨੂੰ ਡੈਡੀ ਲੈ ਕੇ ਆ ਗਏ ਸੀਗੇ ਦੂਸਰੀ ਵੱਛੀ। ਡੈਡੀ ਕਹਿੰਦੇ ਲੈ ਹੁਣ ਇਹਨੂੰ ਵੀ ਅੰਦਰ ਵਾੜ ਦਿੰਦੇ ਹਾਂ। ਅਤੇ ਇਹ ਬਹੁਤ ਜ਼ਿਆਦਾ ਖਰਾਬ ਸੀ, ਭੱਜਦੀ ਸੀਗੀ ਪੂਰੀ, ਫੜ ਫੜ ਕੇ ਰੱਖੀ ਅਸੀਂ ਮਸਾਂ। ਅਤੇ ਪ੍ਰਭ ਨੇ ਖੋਲ੍ਹਤਾ ਸੀਗਾ ਫਿਰ ਜੀ ਆਹ ਪਿੰਜਰਾ ਜਿਹਾ ਖੋਲ੍ਹਤਾ ਸੀ ਜਿਹੜੀ ਆਪਾਂ ਜਾਲੀ ਲਾਈ ਹੋਈ ਸੀ, ਅਤੇ ਲਾਇਆ ਧੱਕਾ। ਅਤੇ ਇੱਧਰਲੀ ਦੂਸਰੀ ਵੱਛੀ ਨੂੰ ਅਤੇ ਅੱਜ ਡੈਡੀ ਅਤੇ ਪ੍ਰਭ ਫੇਰ ਲੈ ਗਏ ਸੀਗੇ ਬਾਹਰ ਸਕੂਲ ਦੇ ਵਿੱਚ ਇਹਦੀਆਂ ਰੇਸਾਂ ਲਵਾਉਣ। ਅਤੇ ਲਓ ਜੀ ਜਾਂਦੀ ਸੀਗੀ ਭੱਜੀ ਪੂਰੀ ਸਪੀਡ। ਆਹ ਵੱਛੀ ਤਾਂ ਨਾ ਫੜੀਚ ਹੀ ਨਹੀਂ ਖਾਂਦੀ ਹੈਗੀ ਗੀ, ਮੈਂ ਇੰਨਾ ਟਰਾਈ ਕਰਦੀ ਹਾਂ ਇਹਨੂੰ ਬੰਨ੍ਹਣ ਦਾ ਨਾ ਵੀ ਜੇ ਮੈਂ ਫੜ ਵੀ ਲਵਾਂ, ਮੈਨੂੰ ਤਾਂ ਇਹ ਐਂ ਲੈ ਜਾਂਦੀ ਹੈਗੀ ਖਿੱਚ ਕੇ, ਬਹੁਤ ਜ਼ਿਆਦਾ ਜ਼ੋਰ ਆ ਵੱਛੀ ਦੇ ਵਿੱਚ ਇਹਦੇ ਵਿੱਚ। ਅਤੇ ਫਿਰ ਬਾਕੀ ਹੁਣ ਫੀਡ 'ਤੇ ਰਹਿੰਦੇ ਆ ਬਈ, ਦੁੱਧ ਪੀਂਦੀਆਂ ਨੇ ਹੈ ਨਾ, ਛੇ ਛੇ ਕਿੱਲੋ ਆਪਾਂ ਦੁੱਧ ਪਿਆਉਂਦੇ ਇਹਨਾਂ ਨੂੰ ਇੱਕ ਦੋ ਟਾਈਮ ਦਾ। ਅਤੇ ਇੱਧਰ ਦੀਦੀ ਖੜ੍ਹੇ ਸੀਗੇ ਅਤੇ ਇੰਨੇ ਨੂੰ ਆ ਗਿਆ ਸੀਗਾ ਵੀਰ ਜੀ, ਅਤੇ ਮੈਂ ਕਿਹਾ ਦੂਜੇ ਨਹੀਂ ਆਏ। ਆਹ ਸਾਰੀਆਂ ਭੈਣਾਂ ਅੱਜ ਇਕੱਠੀਆਂ ਕਰਤੀਆਂ। ਡੈਡੀ ਕਹਿੰਦਾ ਲੈ ਹੁਣ ਤਿੰਨ ਇਕੱਠੀਆਂ ਕਰਤੀਆਂ, ਹੁਣ ਇਹਨਾਂ ਦਾ ਜੀਅ ਲੱਗੂਗਾ। ਅਤੇ ਬਰਕਤ ਅੱਜ ਬਹੁਤ ਜ਼ਿਆਦਾ ਖੁਸ਼ ਸੀਗੀ, ਪੂਰੀਆਂ ਛਲਾਂਘਾਂ ਮਾਰ ਰਹੀ ਸੀ, ਪੂਰੀ ਖੁਸ਼ ਸੀਗੀ ਅੱਜ। ਮਤਲਬ ਸਾਨੂੰ ਇੱਦਾਂ ਸੀਗਾ ਵੀ ਇਹਨੇ ਦਿਲ ਨਹੀਂ ਲਾਉਣਾ, ਇਹ ਇਕੱਲੀ ਜਿਹੀ ਰਹਿ ਗਈ। ਅਤੇ ਹੁਣ ਜਦੋਂ ਦੂਸਰੀਆਂ ਭੈਣਾਂ ਵੀ ਲਿਆਂਦੀਆਂ ਨਾ, ਇਹਦੀਆਂ ਫਰੈਂਡਸ ਲਿਆਂਦੀਆਂ, ਅਤੇ ਇਹ ਤਾਂ ਬਹੁਤ ਜ਼ਿਆਦਾ ਮਤਲਬ ਉਹ ਕੀ ਕਹਿੰਦੇ ਹੁੰਦੇ ਨੇਗੇ, ਪਿੱਛੜ ਗਈ ਸੀਗੀ। ਅਤੇ ਆਹ ਦੂਜੀਆਂ ਦੇਖ ਰਹੀਆਂ ਸੀ ਵੀ ਆਹ ਕਿੱਧਰ ਲਿਆਂਦਾ ਸਾਨੂੰ। ਅਤੇ ਇੱਧਰ ਹੋ ਗਏ ਸੀਗੇ ਪੌਣੇ ਪੰਜ, ਵੀ ਵੀਰ ਜੀ ਨੇ ਚੱਕ ਲਈ ਸੀ ਚਾਹ।